ਸਾਹਮਣੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਕਾਫੀ ਜ਼ਿਆਦਾ ਦੂਰ ਜੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਦੂਰ ਹੈ ਜਿਹੜਾ ਤਕਰੀਬਨ 2 ਕਿਲੋਮੀਟਰ ਦੇ ਉੱਪਰ ਕਿਸੇ ਕਿਸਾਨ ਨੇ ਅੱਗ ਲਾਈ ਹੋਈ ਹੈਗੀ। 2 ਕਿਲੋਮੀਟਰ ਤੋਂ ਚੱਲ ਕੇ ਜਿਹੜਾ ਆਸਮਾਨ ਦੇ ਰਾਹੀਂ ਇਹ ਧੂੰਆਂ ਤਕਰੀਬਨ ਤੁਸੀਂ ਦੇਖ ਲਓ ਕਿ ਇੱਥੇ ਪਹੁੰਚਿਆ। ਇਸ ਤੋਂ ਅੱਗੇ ਜਿਹੜਾ ਧੂੰਆਂ ਨਹੀਂ ਵੱਧ ਸਕਿਆ ਹੈਗਾ। ਤੁਸੀਂ ਤਸਵੀਰਾਂ ਦੇਖ ਲਓ, ਸਿਰਫ ਕਹਿ ਦਈਏ ਤਾਂ 2 ਨਹੀਂ ਤਾਂ ਉੱਪਰ ਆਸਮਾਨ ਦਾ ਲਾ ਕੇ ਜੇ ਕਹਿ ਦਈਏ 2.5-3 ਕਿਲੋਮੀਟਰ ਹੋਣਾ ਵੀ ਜਿਹੜਾ ਇਹ ਧੂੰਆਂ ਅੱਗੇ ਨਹੀਂ ਵਧਿਆ ਹੈਗਾ ਇਸ ਤੋਂ। ਤੇ ਤਸਵੀਰਾਂ ਨੇ ਤੁਸੀਂ ਦੇਖ ਲਓਗੇ ਇਹ ਧੂੰਆਂ ਕਿਸ ਤਰੀਕੇ ਨਾਲ ਜਿਹੜਾ ਉਹ ਉੱਥੋਂ ਆਇਆ ਹੋਇਆ ਹੈਗਾ। ਸੋ ਇਹ ਕਿਹਾ ਜਾਂਦਾ ਵੀ ਜਿਹੜਾ ਕਿਸਾਨਾਂ ਦਾ ਧੂੰਆਂ ਉਹ ਦਿੱਲੀ ਜਾਂਦਾ ਹੈਗਾ। ਇਹ ਇੱਕ ਵੀਡੀਓ ਜਿਹੜਾ ਉਹ ਸਾਰੇ ਵਹਿਮ ਵੀ ਕੱਢਦੀ ਹੈ ਕਿ ਕਿਸਾਨਾਂ ਦਾ ਧੂੰਆਂ ਦਿੱਲੀ ਨਹੀਂ ਜਾਂਦਾ, ਦਿੱਲੀ ਦਾ ਹੀ ਧੂੰਆਂ ਜਿਹੜਾ ਦਿੱਲੀ ਨੂੰ ਪ੍ਰਦੂਸ਼ਣ ਕਰਦਾ ਹੈਗਾ।